ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਕਾਫੀ ਚੌਕਸੀ ਵਰਤਦਿਆਂ ਤੇ ਬੜੀ ਮਿਹਨਤ ਕਰਕੇ 13 ਸੈਪਟੰਬਰ ਨੂੰ ਇੱਕ ਜਿਹੜਾ ਸੋਨੇ ਦਾ ਕੋਰੀਅਰ ਕਰਦਾ ਸੀਗਾ ਬੰਦਾ ਮਕੇਸ਼ ਸੈਣੀ ਉਹਦੇ ਪਾਸੋਂ ਕੋਈ ਦੋ ਵਿਅਕਤੀਆਂ ਨੇ ਉਹਦੀ ਐਕਟਵਾ ਨੂੰ ਧੱਕਾ ਮਾਰ ਕੇ ਉਦੋਂ ਕਰੀਬ 1510 ਗ੍ਰਾਮ ਜਿਹੜਾ ਹੈਗਾ ਸੀ ਉਹਦਾ ਕੋਰੀਅਰ ਦਾ ਜਿਹੜਾ ਸੋਨਾ ਸੀਗਾ ਸਮੇਤ ਪਾਰਸਲ ਉਹ ਖੋਕੇ ਲੈ ਗਏ ਸੀਗੇ ਏਡੀਸੀਪੀ ਸਿਟੀ 1 ਸ਼੍ਰੀ ਵਿਸ਼ਾਲ ਜੀ ਜੀ ਏਡੀਸੀਪੀ ਏਸੀਪੀ ਸੁਲਤਾਨਵਿੰਡ ਸ਼੍ਰੀ ਪ੍ਰਵੇਸ਼ ਜੀ ਐਸਐਚਓ ਡਿਵੀਜ਼ਨ ਸੀ ਅਤੇ ਸੀਆਈਏ 1 ਇਹਨਾਂ ਦੀਆਂ ਟੀਮਾਂ ਨੇ ਮਿਹਨਤ ਕਰਕੇ ਇਮੀਡੀਏਟਲੀ ਉਹਦੇ ਐਕਸ਼ਨ ਲੈਂਦੇ ਆ ਹੋયા ਉਹਨਾਂ ਨੂੰ ਫੋਲੋ ਕਰਦੇ ਆ ਹੋયા ਇਸ ਚਾਰ ਵਿਅਕਤੀ ਜਿਹੜੇ ਇਹਦੇ ਜਿ ਇਨਵੋਲਵ ਸੀ ਜਿਨ੍ਹਾਂ ਚੋਂ ਦੋ ਵਿਅਕਤੀ ਰੈਕੀ ਕਰਨ ਵਾਲੇ ਸੀ ਇੱਕ ਕਰਨਜੀਤ ਪੁੱਤਰ ਜਵਾਰ ਸਿੰਘ ਸੁਲਤਾਨਵਿੰਡ ਅੰਮ੍ਰਿਤਸਰ ਦਾ ਦੂਸਰਾ ਜਸਕਰਨ ਸਿੰਘ ਇਹ ਵੀ ਸੁਲਤਾਨਵਿੰਡ ਅਮਰ ਰੋਡ ਅੰਮ੍ਰਿਤਸਰ ਦਾ ਅਤੇ ਤੀਸਰਾ ਸ਼ਿਵਦੀਪ ਸਿੰਘ ਇਹ ਖਲਕੀਆਂ ਦਾ ਸੀ ਬਿਕਰਮਜੀਤ ਸਿੰਘ ਇਹ ਪਿੰਡ ਸੱਜਲਵੱਡੀ ਖਲਕੀਆਂ ਦਾ ਸੀ ਇਹ ਚਾਰੇ ਵਿਅਕਤੀਆਂ ਨੂੰ ਕਾਬੂ ਕਰਕੇ ਇਹਨਾਂ ਪਾਸੋਂ ਜਿਹੜਾ ਇਹਨਾਂ ਨੇ ਖੋਦ ਆ ਜਿਹੜਾ ਸੋਨਾ ਸੀ ਸਮੇਤ ਜਿਹੜਾ ਉਹਨਾਂ ਦਾ ਗਤਿਆਂ ਦਾ weight 1710 ਗ੍ਰਾਮ ਆ ਜਿਹੜਾ ਉਹ ਰਿਕਵਰ ਕਰ ਲਿਆ ਇਹਨਾਂ ਤੋਂ ਇੱਕ ਪਿਸਤਲ ਵੀ ਰਿਕਵਰ ਹੋਇਆ ਅਤੇ ਇਹਨਾਂ ਨੇ ਜਿਹੜੇ ਮੋਟਰਸਾਈਕਲ ਦੇਖੋ ਕੀਤੀ ਸੀ ਉਹ ਰਿਕਵਰ ਕਰਕੇ ਇਸ ਦਿੱਤੀ ਹੋਈ ਜਿਹੜੀ ਬਾਰਦਾਸ਼ ਦਾ ਜਿਹੜਾ ਸੀਗਾ ਉਹ ਪੂਰਾ ਕਲੀਅਰ ਕਰਕੇ ਇਹਨਾਂ ਤੋਂ ਪ੍ਰੋਪਰ ਰਿਕਵਰੀ ਹੋ ਗਈ ਆ ਇਹ ਸਾਡੀ ਪੁਲਿਸ ਨੇ ਬਹੁਤ ਹੀ ਮਿਹਨਤ ਕਰਕੇ 24 ਘੰਟਿਆਂ ਤੋਂ ਪਹਿਲਾਂ ਪਹਿਲਾਂ ਕਰੀਬ ਜਿਹਦੇ ਚ 1710 ਗ੍ਰਾਮ ਸਮੇਤ ਗਤਿਆਂ ਦਾ weight ਸੀ ਤੇ 1.5 ਕਿਲੋ ਤੋਂ ਵੱਧ ਸੋਨਾ ਸੀਗਾ ਜਿਸ ਦੀ ਕਿ ਕਾਫੀ ਬਜਾਰੀ ਕੀਮਤ ਬਣ ਜਾਂਦੀ ਹੈ ਬੜਾ ਅਹਿਮ ਸੀਗਾ ਬੜਾ ਸਵੇਨਸ਼ੀਲ ਸੀਗਾ ਇਹਨੂੰ ਟੈਸਟ ਕਰਕੇ ਇੱਕ ਬੜੀ ਕਾਮਯਾਬੀ ਹਾਸਲ ਹੋਈ ਆ ਇਸੇ ਤਰ੍ਹਾਂ ਥਾਣਾ ਸ਼ਰਟਾ ਵਿੱਚ CIA 2 ਇੰਸਪੈਕਟਰ ਬਿੰਦਰਜੀਤ ਸਿੰਘ ਦੀ ਅਗਵਾਰੀ ਹੇਠ ਇੱਕ ਵਿਅਕਤੀ ਜਿਹੜਾ ਕਿ ਰਾਜਸਥਾਨ ਦੇ ਵਿੱਚ 3.5 ਕਿਲੋ ਹੀਰੋਇਨ ਦੇ ਵਿੱਚ ਬੰਦ ਸੀਗਾ ਉਸ ਵਿਅਕਤੀ ਨੂੰ ਜਿਸ ਦਾ ਜਿਸ ਦਾ ਨਾਮ ਸੀ ਰਵਿੰਦਰ ਸਿੰਘ ਗਿੱਲਿਸ ਕਾਕਾ ਨੂਪੁਰ ਕਾਲੇ ਥਾਣੇ ਸ਼ਰਟੇ ਦਾ ਉਥੋਂ 3.5 ਕਿਲੋ ਹੀਰੇ ਦੇ ਵਿੱਚੋਂ ਉਹ ਬੇਲ ਲੈ ਕੇ ਆਪਣੇ ਭਰਾ ਦੀ ਜਿਹੜੀ 15 ਦਿਨਾਂ ਵਾਲੀ ਵਿਆਹ ਟੈਂਡ ਕਰਨ ਆਇਆ ਸੀਗਾ ਉਸ ਤੋਂ ਬਾਅਦ ਉਥੋਂ ਭਗੌੜਾ ਹੋ ਗਿਆ ਉੱਥੇ ਪਹੁੰਚਿਆ ਨਹੀਂ ਉਹਦੇ ਖਿਲਾਫ ਇੱਥੇ ਦੋ ਮੁਕੱਦਮੇ ਹੋਰ ਵੀ ਦਰਜ ਸੀ ਆਲਰੇਡੀ ਉਸ ਵਿਅਕਤੀ ਨੂੰ ਕਾਬੂ ਕੀਤਾ ਉਹ ਤੋਂ ਕਾਬੂ ਕਰਕੇ ਇੱਕ ਪਿਸਤਲ ਜਿਹੜਾ ਰਿਕਵਰ ਕੀਤਾ ਇਸੇ ਤਰ੍ਹਾਂ ਉਹਦੀ ਫਰਦਰ ਇਨਵੈਸਟੀਗੇਸ਼ਨ ਤੋਂ ਇੱਕ ਹੋਰ ਵਿਅਕਤੀ ਆਸ਼ੀਸ਼ ਆਸ਼ੀਸ਼ ਕੁਮਾਰੀਆ ਜਿਹੜਾ ਕਿ ਲਾਰੈਂਸ ਰੋਡ ਦਾ ਵਸਨੀਕ ਸੀਗਾ ਉਹਨੂੰ ਬਾਬੂ ਕੀਤਾ ਉਹਨੂੰ ਪਿਸਤਲ ਜਿਹੜਾ ਸਪਲਾਈ ਕੀਤਾ ਸੀਗਾ ਉਹ ਉਹ ਰਿਕਵਰ ਕਰ ਲਿਆ ਦੋਨਾਂ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਇਸ ਤਰ੍ਹਾਂ ਜਿਹੜਾ ਰਵਿੰਦਰ ਗੁਮਾਰਾ ਇਹ ਪਹਿਲਾਂ ਵੀ ਜੇਲ੍ਹ ਜਾਣ ਤੋਂ ਤੇ ਉਦੋਂ ਬਾਅਦ ਵੀ ਬੇਲ ਜੰਮ ਕਰਨ ਤੋਂ ਬਾਅਦ ਇਹ ਪਾਕਿਸਤਾਨ ਦੇ ਨਾਲ ਬਾਹਰਲੇ ਬੰਦਿਆਂ ਦੇ ਨਾਲ ਲਿੰਕ ਦੇ ਵਿੱਚ ਸੀਗਾ ਉਥੋਂ ਇਹ ਚਿੱਟਾ ਹੀਰੋਇਨ ਅਤੇ ਵੈਪਨ ਮੰਗਾ ਕੇ ਜਿਹੜਾ ਗਾਂਹ ਸਪਲਾਈ ਕਰਨ ਦਾ ਜਿਹੜਾ ਇਹ ਕੰਮ ਕਰਦਾ ਸੀਗਾ ਇਹ ਤੋਂ ਇਲਾਵਾ ਇਹਨੇ ਹੋਰ ਵੀ ਕੰਮ ਕੀਤਾ ਸੀ ਜਿਹਦੇ ਵੈਪਨਾਂ ਬਾਰੇ ਵੀ ਜੇ ਅਸੀਂ ਪੁੱਛ ਕੇ ਇਸ ਤਰ੍ਹਾਂ ਇਦੋਂ ਸਾਨੂੰ ਜਾਣਕਾਰੀ ਮਿਲੀ ਆ ਉਹਨਾਂ ਉਸ ਉਹਦੇ ਵੀ ਅਗਲੇ ਇਨਵੈਸਟੀਗੇਸ਼ਨ ਦੇ ਨਾਲ ਸੀ ਕਾਰਵਾਈ ਕਰਾਂਗੇ ਇਸੇ ਤਰ੍ਹਾਂ ਐਸਐਚਓ ਵੇਰਕਾ ਅਮਨ ਅਮਨਜੋਤ ਗੌਰਾਂ ਇਹਨਾਂ ਨੇ ਬੜੀ ਮਿਹਨਤ ਕਰਕੇ ਬੜੀ ਇਹਨੂੰ ਮਿਲੀ ਭਰੋਸੇਯੋਗ ਸੂਤਰਾਂ ਦੇ ਆਧਾਰ ਤੇ ਇਹਨਾਂ ਨੇ ਇੱਕ ਵਿਅਕਤੀ ਕਾਬੂ ਕੀਤਾ ਗੁਰ ਗੁਰਵਿੰਦਰ ਗੁਰਵਿੰਦਰਪਾਲ ਸਿੰਘ ਏਲੀਅਸ ਜੋਵਨ ਏਲੀਅਸ ਫੌਜੀ ਇਹ ਚੁਗਾਵਾ ਡਿਸਟ੍ਰਿਕਟ ਅੰਮ੍ਰਿਤਸਰ ਦਾ ਰੇਸ਼ੀਆ ਇਧੋ 500 ਗ੍ਰਾਮ ਹੀਰੋਇਨ ਬਰਾਮਦ ਹੋਈ ਆ ਇਹਨੂੰ ਇਹਨੂੰ ਰਾਤ ਇਨਫੋਰਮੇਸ਼ਨ ਦੇ ਆਧਾਰ ਤੇ ਪਰਚਾ ਦੇ ਕੇ ਫੜਿਆ ਗਿਆ ਤੇ ਇਹਦੀ ਜਿਹੜੀ ਹੈ ਇਨਵੈਸਟੀਗੇਸ਼ਨ ਗਾਂ ਫਰਦਰ ਇਹਨੇ ਕਿੱਥੇ ਸਪਲਾਈ ਕਰਨਾ ਸੀ ਪਿੱਛੋਂ ਇਹ ਕਿੰਨਾ ਤੋਂ ਲੈਂਦਾ ਸੀਗਾ ਉਹ ਇਨਵੈਸਟੀਗੇਸ਼ਨ ਦਾ ਪਾਰਟ ਆ ਉਹ ਇਨਵੈਸਟੀਗੇਸ਼ਨ ਜਿਹੜੀ ਕੀਤੀ ਜਾ ਰਹੀ ਆ ਕਿਸੇ ਤਰ੍ਹਾਂ ਅੰਮ੍ਰਿਤਸਰ ਪੁਲਿਸ ਦੇ ਗੇਟ ਹਕੀਮਾ ਥਾਣੇ ਦੇ ਐਸ ਐਚ ਓ ਨੇ ਇੱਕ ਹੋਰ ਵਿਅਕਤੀ ਸੰਦੀਪ ਸਿੰਘ ਸੰਦੀ ਸੰਦੀਪ ਸਿੰਘ ਜਿਹਦੇ ਪਹਿਲਾਂ ਪੰਜ ਮੁਕਦਮੇ ਦਰ ਸੀਗੇ ਕ੍ਰਿਮੀਨਲ ਵਿਅਕਤੀ ਸੀ ਉਹਨੂੰ ਵੀ ਕਾਬੂ ਕੀਤਾ ਤੇ ਉਹ ਤੋਂ 32 ਬੋਰ ਦਾ ਜਿਹੜਾ ਪਿਸਤਲ ਜਿਹੜਾ ਰਿਕਵਰ ਕੀਤਾ ਇਸ ਤਰ੍ਹਾਂ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੇ ਸਮੁੱਚੇ ਤੌਰ ਤੇ ਸਾਰੀਆਂ ਪਾਰਟੀਆਂ ਨੇ ਜੋ ਜੋ ਵੀ ਉਹਨਾਂ ਦੇ ਕ੍ਰਾਈਮ ਹੋਏ ਸੀ ਜਾਂ ਕੋਈ ਹੋਰ ਜਿਹੜੇ ਕ੍ਰਿਮੀਨਲ ਜਿਹੜੇ ਪਕੜੜੇ ਸੀ ਉਹਨਾਂ ਨੂੰ ਕਾਮ ਉਹਨਾਂ ਨੂੰ ਅਰੈਸਟ ਕਰਕੇ ਇੱਕ ਬੜੀ ਕਾਮਯਾਬੀ ਹਾਸਲ ਕੀਤੀ ਆ ਤੇ ਇਸ ਤਰ੍ਹਾਂ ਇਹਨਾਂ ਦੇ ਖਿਲਾਫ ਜਿਹੜੀ ਸਾਰੀ ਵੱਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਤਦੋਂ ਜਦੋਂ ਇਹ ਵਕ ਵਕ ਬਾਰੀਆਂ ਦਾ ਵੀ ਇਹ ਦਾਸ ਸੀ ਇਹ ਇਹਦੇ ਇਹਦੇ ਬ੍ਰਦਰ ਦੀ ਪਾਰਸਲ ਦੀ ਕੰਪਨੀ ਸੀ ਕੋਰੀਅਰ ਕਰਨ ਦੀ ਕੰਪਨੀ ਸੀ ਇਹ ਵਕ ਵਕ ਦੁਕਾਨਾਂ ਤੋਂ ਆਪਣੇ ਆਪ ਇਹ ਉਹਨਾਂ ਤੋਂ ਇਕੱਠੇ ਕਰਦਾ ਸੀ ਪਾਰਸਲ ਲੈਂਦਾ ਸੀ ਛੋਟੇ ਛੋਟੇ ਪਾਰਸਲ ਲੈ ਕੇ ਫਿਰ ਇਹ ਉੱਥੋਂ ਇਹਨੂੰ ਗਾਹ ਫਰਦਰ ਜਿੱਥੋਂ ਦੀ ਵੀ ਰਿਕੁਆਇਰਮੈਂਟ ਤੁਸੀਂ ਉਹਨਾਂ ਨੂੰ ਕੋਰੀਅਰ ਕਰਦੇ ਸੀ ਕਰਮਜੀਤ ਜਿਸ ਕਰੇ ਸ਼ੇਵ ਜੀ ਜਿੱਦਾਂ ਇਹ ਸਾਰਾ ਗੈਪ ਲਾ ਕੇ ਲੁੱਟ ਕੀਤੀ ਹੈ ਇਹ ਵੀ ਇਹਨਾਂ ਜੋ ਕਰਦੇ ਨੇ ਇਨਫੋਰਮੇਸ਼ਨ ਸਿਸਟਮ ਲਈ ਕਿ ਇਜ਼ਰਾਈਲ ਫਾਸਟ ਡਿਲੀਵਰੀ ਕਰਦੇ ਇਨਾਂ ਇਹਨਾਂ ਜੋ ਜਿਹੜੇ ਦੋ ਦੋ ਵਿਅਕਤੀ ਦੋ ਵਿਅਕਤੀ ਹੈਗੇ ਸੀਗੇ ਇਹਨਾਂ ਦੇ ਸ਼ਿਵਮ ਤੇ ਵਿਕਰਮ ਜੀ ਇਹ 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 ਇਹਨਾਂ ਨੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਕਰਨਜੀਤ ਅਤੇ ਜਸਕਰਨ ਸਿੰਘ ਇਹ ਉੱਥੇ ਹੀ ਆਲਰੇਡੀ ਇਹ ਜਿਹੜੇ ਜਿਹੜੇ ਗੁਰਵਾਲੀ ਬ੍ਰਾਂਚ ਆ ਬਾਜ਼ਾਰ ਹੈਗਾ ਉੱਥੇ ਇਹ ਸੋਨੇ ਦਾ ਕੰਮ ਕਿਸੇ ਨਾ ਕਿਸੇ ਫਾਰਮ ਤੇ ਇਹ ਉੱਥੇ ਕੰਮ ਕਰਦੇ ਸੀਗੇ ਇਹਨਾਂ ਦੋਨਾਂ ਵਿਅਕਤੀਆਂ ਨੇ ਪਲੈਨਿੰਗ ਕਰਕੇ ਇਹਨਾਂ ਨੇ ਰੈਕੀ ਕਰਕੇ ਉਸ ਬੰਦੇ ਦੀ ਇਨਫੋਰਮੇਸ਼ਨ ਦੇ ਕੇ ਇਹ ਜਿਹੜੇ ਦੂਸਰੇ ਦੋ ਵਿਅਕਤੀ ਸ਼ਿਭਮਦੀਪ ਤੇ ਵਿਕਰਮਜੀਤ ਆ ਇਹਨਾਂ ਰਾਹੀਂ ਇਹਨਾਂ ਨੇ ਵਾਰਦਾਤ ਦਾ ਇੰਜਾਮ ਦਵਾਇਆ ਸ਼ਿਭਮਦੀਪ ਤੇ ਵਿਕਰਮਜੀਤ ਦੇ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਹੁੰਦਾ ਹੈ ਨਹੀਂ ਇਹਨਾਂ ਦੇ ਪੁਰਾਣਾ ਕੋਈ ਕ੍ਰਿਮੀਨਲ ਰਿਕਾਰਡ ਕੋਈ ਨਸ਼ੇ ਦੀ ਆਦਤ ਨਹੀਂ ਇਹਨਾਂ ਦੀ ਐਜ਼ ਆਫ ਨਾ ਨਹੀਂ ਹਾਂਜੀ ਕੀਮਤ ਕਿੰਨੀ ਕੋਈ ਲਸੋਨਾ ਦਾ ਤੁਸੀਂ 70000 ਰੁਪਏ ਪਰ ਦੋਲਾ ਹਾਂ ਦਾ 10 ਗ੍ਰਾਮ ਦਾ ਇਹਦੀ ਵਰਕਆਊਟ ਕਰ ਲੋ ਇਟ ਇਜ਼ ਮੋਰ ਥੈਨ 1.5 ਕਰੋੜ ਤੋਤੇ ਹੋ ਜਾਂਦੀ ਹੈ ਸਰ ਜੀ ਗੱਲ ਕਰੀ ਜਿਹੜਾ ਪਿਸਟਲ ਹੈ ਇੰਡੀਆ ਮੇਡ ਹੈ ਇਹ ਇਹਦੇ ਚ ਪਿਸਟਲ ਜਿਹੜਾ ਰਿਕਵਰ ਹੋਇਆ ਉਹ ਕੰਟਰੀ ਮੇਡ ਆ ਇੱਕ ਜਿਹੜੇ ਛਾੜੇ ਜੁਆ ਉਹ ਇੱਕ ਬਲੌਕ ਪਿਸਟਲ ਉਹ ਬਾਹਰੋਂ ਆਇਆ ਦੂਸਰਾ ਜਿਹੜਾ ਪਿਸਟਲ ਕਵਰ ਹੋਇਆ ਉਹ ਮਧ ਪ੍ਰਦੇਸ਼ ਤੋਂ ਆਇਆ ਇਸ ਤਰ੍ਹਾਂ ਦੇ ਇਹ ਵੱਖ-ਵੱਖ ਅਲੱਗ-ਅਲੱਗ ਜਿਹੜੇ ਵੈਪਨ ਜਿਹੜੇ ਰਿਕਵਰ ਹੋਏ 这个。<Okay. S 2> okay.